ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕਰਾਂਗੇ ਅਮਰੀਕਾ ਦੀ। ਅਮਰੀਕਾ ਤੋਂ ਲਗਾਤਾਰ ਡੈਪੂਟੇਸ਼ਨ ਜਾਰੀ ਹੈ ਔਰ ਉੱਥੋਂ ਤਕਰੀਬਨ ਗਿਆਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਇਸ ਟਾਈਮ ਜਿਹੜਾ ਅਰੈਸਟ ਕਰ ਲਿਆ ਗਿਆ ਹੈ। ਬਹੁਤ ਸਾਰੇ ਇਸ ਤਰ੍ਹਾਂ ਦੇ ਮਾਪੇ ਇੰਡੀਆ ਦੇ ਵਿੱਚ ਹੈ ਨੇ ਜਿਨ੍ਹਾਂ ਦੇ ਬੱਚਿਆਂ ਦੇ ਪਿਛਲੇ ਵੀਹ ਵੀਹ ਦਿਨਾਂ ਤੋਂ ਗੱਲ ਨਹੀਂ ਹੋਈ, ਫੋਨ ਨੰਬਰ ਬੰਦ ਆ ਰਹੇ ਨੇ ਤੇ ਇਸ ਦਾ ਮਤਲਬ ਹੈ ਕਿ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਅਮਰੀਕਾ ਦੇ ਵਿੱਚ ਲਗਾਤਾਰ ਛਾਪੇਮਾਰੀ ਹੋ ਰਹੀ ਹੈ। ਕੱਲ ਨੂੰ ਅਮਰੀਕਾ ਤੋਂ ਇੱਕ ਜਹਾਜ਼ ਹੈ ਜਿਹੜਾ amristar ਏਅਰਪੋਰਟ ਤੇ ਫਿਰ ਪਹੁੰਚ ਸਕਦਾ ਹੈ। ਇਸ ਬਾਰੇ ਜਿਹੜੀ ਜਾਣਕਾਰੀ ਮਿਲੀ ਹੈ ਕਿ ਇੱਕ ਸੌ ਉੱਨੀ ਲੋਕ ਇਸ ਜਹਾਜ਼ ਦੇ ਵਿੱਚ ਆ ਰਹੇ ਆ, ਜਿਨ੍ਹਾਂ ਦੇ ਵਿੱਚ ਤਕਰੀਬਨ ਸਤਾਹਠ ਪੰਜਾਬੀ ਹੈਗੇ ਨੇ, ਤੇਤੀ ਹਰਿਆਣੇ ਤੋਂ, ਇੱਕ ਹਿਮਾਚਲ, ਇੱਕ ਜੇ ਐਂਡ ਕੇ ਔਰ ਟੋਟਲ ਜਿਹੜੇ ਹੈਗੇ ਨੇ ਗੁਜਰਾਤ ਤੋਂ ਵੀ ਇਸ ਦੇ ਵਿੱਚ ਕੁਝ ਨੌਜਵਾਨ ਹੈਗੇ ਨੇ, ਅੱਠ ਤੋਂ ਦਸ ਦੱਸੇ ਜਾ ਰਹੇ ਨੇ। ਇੱਕ ਸੌ ਉੱਨੀ ਨੌਜਵਾਨਾਂ ਨੂੰ ਲੈ ਕੇ ਜਿਹੜਾ ਅਮਰੀਕਾ ਦਾ ਜਹਾਜ਼ ਹੈ ਇੱਕ ਵਾਰੀ ਫਿਰ ਤੋਂ ਭਾਰਤ ਦੇ ਲਈ ਉਡਾਨ ਭਰ ਚੁੱਕਾ ਔਰ ਹੋ ਸਕਦਾ ਕੱਲ ਦੇ ਦਿਨ ਉਹ ਇੱਥੇ amristar ਏਅਰਪੋਰਟ ਦੇ ਉਤਰੇ। ਤੇ ਇਸ ਤੋਂ ਬਾਅਦ ਨਾਲ ਦੀ ਨਾਲ ਦੂਜਾ ਜਹਾਜ਼ ਵੀ ਕਹਿੰਦੇ ਤਿਆਰ ਹੈ, ਜਿੱਥੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਦੋ ਜਹਾਜ਼ ਨੇ ਜਿਹੜੇ ਇੰਡੀਆ ਆਉਣ ਦੇ ਲਈ ਤਿਆਰ ਨੇ। ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਅਮਰੀਕਾ ਫੇਰੀ ਤੇ ਨੇ, ਇੱਥੇ ਉਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ। ਉਹਨਾਂ ਦਾ ਭਾਸ਼ਣ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਇੰਡੀਆ ਜਿਹੜਾ ਡਿਜੀਟਲ ਹੋ ਰਿਹਾ ਔਰ ਇੰਡੀਆ ਦੇ ਵਿੱਚ ਕਿੰਨੇ ਜ਼ਿਆਦਾ ਅਸੀਂ ਕੰਮ ਕਰ ਚੁੱਕੇ ਹਾਂ ਔਰ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਅੱਤਵਾਦ ਦੇ ਨਾਲ ਵੀ ਲੜਾਂਗੇ, ਡੋਨਲਡ ਟਰੰਪ ਮੇਰੇ ਯਾਰ ਨੇ। ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਉਹਨਾਂ ਦੇ ਭਾਸ਼ਣ ਦੇ ਵਿੱਚ ਸੁਣੀਆਂ। ਪਰ ਨਾਲ ਦੀ ਨਾਲ ਹੀ ਇੱਕ ਜਿਹੜਾ ਜਿਵੇਂ ਹੀ ਮੋਦੀ ਉੱਥੋਂ ਨਿਕਲਦੇ ਨੇ, ਮੋਦੀ ਵੀ ਅੱਜ ਸ਼ਾਇਦ ਆਪਣੇ ਦੇਸ਼ ਦੇ ਵਿੱਚ ਪਹੁੰਚ ਜਾਣ, ਅਮਰੀਕਾ ਫੇਰੀ ਤੋਂ ਉਹਨਾਂ ਦੀ ਸਮਾਪਤ ਹੋ ਚੁੱਕੀ ਹੈ। ਉਸ ਤੋਂ ਬਾਅਦ ਇੱਕ ਤਾਂ ਟੈਰਿਫ ਹੈ ਜਿਹੜਾ ਉਹ ਵਧਿਆ, ਜੋ ਕਿ ਇੰਡੀਆ ਦੀਆਂ ਚੀਜ਼ਾਂ ਹੁੰਦੀਆਂ ਉਹ ਜੇ ਕੋਈ US ਦੇ ਵਿੱਚ ਲਵੇਗਾ ਤਾਂ ਉਸ ਤੇ ਜਿਹੜਾ ਟੈਕਸ ਵਧਾ ਦਿੱਤਾ ਗਿਆ ਔਰ ਨਾਲ ਦੀ ਨਾਲ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਭਾਰਤੀ ਗਏ ਆ ਉਹਨਾਂ ਨੂੰ ਵੀ ਵਾਪਸ ਜਿਹੜਾ ਇੱਕ ਜਹਾਜ਼ ਉੱਥੋਂ ਚੱਲਿਆ ਹੈ, ਜਿਸ ਦੀ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਵੀ ਕੱਲ ਤਕਰੀਬਨ ਦਸ ਵਜੇ amristar ਏਅਰਪੋਰਟ ਤੇ ਉਤਰ ਸਕਦਾ, ਜਿਸ ਦੇ ਵਿੱਚ ਇੱਕ ਸੌ ਉੱਨੀ ਲੋਕ ਹੈਗੇ ਨੇ ਭਾਰਤੀ, ਜਿਸ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਜਿਹੜੀ ਸਤਾਹਠ ਹੈ, ਬਾਕੀ ਤੇਤੀ ਹਰਿਆਣੇ ਤੋਂ ਨੇ ਔਰ ਹਿਮਾਚਲ ਤੋਂ, ਜੇ ਐਂਡ ਕੇ ਤੋਂ ਔਰ ਗੁਜਰਾਤ ਤੋਂ ਵੀ ਕੁਝ ਬੱਚੇ ਲੋਕ ਇਸ ਦੇ ਵਿੱਚ ਵਾਪਸ ਆ ਰਹੇ ਨੇ। ਮੋਦੀ ਦੇ ਜਦੋਂ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਦੋਂ ਪ੍ਰੈਜ਼ੀਡੈਂਟ ਅਮਰੀਕਾ ਦੇ ਨਾਲ ਗੱਲ ਹੁੰਦੀ ਹੈ ਤਾਂ ਉਹਨਾਂ ਨੇ ਵੀ ਇਸ ਬਾਰੇ ਗੱਲ ਕੀਤੀ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ US ਦੇ ਵਿੱਚ ਦਾਖਲ ਹੋ ਰਹੇ ਨੇ। ਤਾਂ ਇਸ ਬਾਰੇ ਉਹਨਾਂ ਨੇ ਦੱਸਿਆ ਕਿ ਜਿਹੜੇ pm modi ਨੇ ਕਿਹਾ ਕਿ ਜਿੰਨੇ ਵੀ ਲੋਕ ਗੈਰ ਕਾਨੂੰਨੀ ਤਰੀਕੇ ਨਾਲ US ਦੇ ਵਿੱਚ ਆਏ ਨੇ ਅਸੀਂ ਉਹਨਾਂ ਨੂੰ ਵਾਪਸ ਲੈਣ ਦੇ ਲਈ ਤਿਆਰ ਆ, ਸਾਨੂੰ ਉਹਨਾਂ ਨੂੰ ਅਸੀਂ ਆਪਣੇ ਦੇਸ਼ ਲੈ ਕੇ ਜਾਵਾਂਗੇ, ਤੁਸੀਂ ਉਹਨਾਂ ਨੂੰ ਵਾਪਸ ਭੇਜ ਦੇਵੋ, ਕਿਉਂਕਿ ਉਹ ਵੀ ਕਿਸੇ ਦੇ ਗੁੰਮਰਾਹ ਹੋ ਕੇ ਆਉਂਦੇ ਨੇ, ਕਿਸੇ ਏਜੰਟਸ ਦੇ ਗੁੰਮਰਾਹ ਹੁੰਦੇ ਨੇ। ਨਾਲ ਦੀ ਨਾਲ ਉਹਨਾਂ ਇਹ ਵੀ ਗੱਲ ਕੀਤੀ ਕਿ ਸਾਡੇ ਨੌਜਵਾਨਾਂ ਨੂੰ ਬਹੁਤ ਸਾਰੇ ਲੋਕ ਨੇ ਜੋ ਗੁੰਮਰਾਹ ਕਰ ਲੈਂਦੇ ਨੇ, ਉਕਸਾ ਲੈਂਦੇ ਨੇ ਔਰ ਇਸ ਤਰੀਕਾ ਗਲਤ ਤਰੀਕਾ ਅਪਣਾ ਕੇ ਅਮਰੀਕਾ ਭੇਜਣ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ ਔਰ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਇਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਕਰ ਰਹੇ ਹਾਂ। ਯਾਨੀ ਕਿ ਅਮਰੀਕਾ ਫੇਰੀ ਦੌਰਾਨ ਗੈਰ ਜਿੰਨੇ ਵੀ ਕਾਨੂੰਨੀ ਤਰੀਕੇ ਨਾਲ US ਦੇ ਵਿੱਚ ਭਾਰਤੀ ਰਹਿ ਰਹੇ ਨੇ pm modi ਨੇ ਵੀ ਕਿਹਾ ਕਿ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇ। ਜੇ ਆਪਾਂ ਗੱਲ ਕਰਦੇ ਹਾਂ ਅਮਰੀਕਾ ਬਾਰਡਰ ਦੀ, ਤਾਂ ਇਸ ਟਾਈਮ ਉੱਥੇ ਆਰਮੀ ਲੱਗੀ ਹੋਈ ਹੈ। ਜਿੰਨੇ ਵੀ ਲੋਕ ਉੱਥੇ ਜਾ ਰਹੇ ਨੇ, ਨਾਲ ਦੀ ਨਾਲ ਹੀ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਔਰ ਬਹੁਤ ਸਾਰੇ ਬਹੁ ਗਿਣਤੀ ਨੇ ਜਿਹੜੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ, ਚਾਹੇ ਉਹ ਕਿਸੇ ਵੀ ਕੰਟਰੀ ਦੇ ਹੋਣ। ਪਰ ਇਸ ਟਾਈਮ ਸਖਤੀ ਬਹੁਤ ਜ਼ਿਆਦੀ ਹੈਗੀ ਹੈ, ਜਿਵੇਂ ਡੌਂਕੀ ਲਾ ਕੇ ਜਿਹੜੇ ਲੋਕ ਜਾ ਰਹੇ ਨੇ, ਉਹਨਾਂ ਨੂੰ ਧਿਆਨ ਰੱਖਣ ਦੀ ਲੋੜ ਹੈ। ਇੱਕ ਸੌ ਉੱਨੀ ਲੋਕਾਂ ਦਾ ਜਹਾਜ਼ ਕੱਲ ਪੰਜਾਬ ਆ ਰਿਹਾ ਔਰ ਇਸ ਦੇ ਨਾਲ ਇੱਕ ਸੌ ਸੌ ਤੋਂ ਵੱਧ ਲੋਕਾਂ ਦਾ ਜਹਾਜ਼ ਪਰਸੋਂ ਵੀ ਇੱਕ ਹੈ ਜਿਹੜਾ ਇੰਡੀਆ ਦੇ ਵਿੱਚ ਆ ਸਕਦਾ ਹੈ ਔਰ ਡੈਪੂਟੇਸ਼ਨ ਲਗਾਤਾਰ ਜਾਰੀ ਹੈ। ਗਿਆਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਉਹਨਾਂ ਨੇ ਡਿਟੇਨ ਕਰ ਚੁੱਕੇ ਨੇ ਔਰ ਵੀਹ ਹਜ਼ਾਰ ਲੋਕਾਂ ਦੀ ਡੈਪੂਟੇਸ਼ਨ ਜਿਹੜੀ ਭਾਰਤੀਆਂ ਦੀ ਲੱਗੀ ਹੋਈ ਹੈ। ਤਕਰੀਬਨ ਅਠਾਰਾਂ ਹਜ਼ਾਰ ਲੋਕ ਨੇ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਕੜੇ ਪਏ ਹੋਏ ਆ, ਕਿਸੇ ਕਿਸੇ ਵੀ ਟਾਈਮ ਉਹਨਾਂ ਦੀ ਵੀ ਡੈਪੂਟੇਸ਼ਨ ਜਿਹੜੀ ਲੱਗ ਸਕਦੀ ਹੈ। ਯਾਨੀ ਕਿ ਜੇ ਕੋਈ ਡੌਂਕੀ ਲਾ ਕੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਿਹਾ, ਉਸ ਨੂੰ ਧਿਆਨ ਰੱਖਣ ਦੀ ਲੋੜ ਹੈ, ਇਸ ਟਾਈਮ ਨਾ ਜਾਓ। ਬਹੁਤ ਸਾਰੇ ਲੋਕ ਨੇ ਜਿਹੜੇ ਛੇ ਛੇ ਸੱਤ ਸੱਤ ਮਹੀਨੇ ਹੋ ਗਏ ਨੇ ਘਰੋਂ ਨਿਕਲਿਆਂ ਨੂੰ, ਹਜੇ ਪਹੁੰਚੇ ਨਹੀਂ, ਤਾਂ ਉਹ ਵਾਪਸ ਆ ਜਾਣ ਜਾਂ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਵਾਪਸ ਮੰਗਵਾ ਲੈਣ, ਕਿਉਂਕਿ ਉੱਥੇ ਜਾ ਕੇ ਉਹਨਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ। ਸਾਡੀ ਇੱਕ ਬੱਚੇ ਨਾਲ ਗੱਲ ਵੀ ਹੋਈ ਸੀ ਜਿਹੜਾ ਅਠਾਰਾਂ ਸਾਲ ਦਾ ਮੁੰਡਾ ਗਿਆ, ਕਹਿੰਦੇ ਜਦੋਂ ਅਸੀਂ ਪਹੁੰਚੇ ਸੀਗੇ ਤੇ ਸੋਲਾਂ ਡਿਗਰੀ ਦਾ ਟੈਂਪਰੇਚਰ, ਜਿਸ ਦੇ ਵਿੱਚ ਸਾਨੂੰ ਤਕਰੀਬਨ ਦੋ ਦਿਨਾਂ ਦੇ ਲਈ ਰੱਖਿਆ ਗਿਆ ਔਰ ਸਾਡੇ ਕੱਪੜੇ ਜਿਹੜੇ ਉਤਾਰ ਉਤਰਵਾ ਲਏ ਗਏ ਸੀ ਔਰ ਉਸ ਦੇ ਵਿੱਚ ਸਾਨੂੰ ਸੋਲਾਂ ਡਿਗਰੀ ਟੈਂਪਰੇਚਰ ਦੇ ਵਿੱਚ, ਯਾਨੀ ਕਿ ਇੰਨਾ ਠੰਡਾ ਕਮਰਾ ਸੀ ਜਿਸ ਦੇ ਵਿੱਚ ਸਾਨੂੰ ਦੋ ਦਿਨ ਤੱਕ ਬਿਨਾਂ ਕਿਸੇ ਤੁਹਾਨੂੰ ਕੋਈ ਉੱਪਰ ਕੱਪੜਾ ਦਿੱਤੇ ਰੱਖਿਆ ਗਿਆ। ਯਾਨੀ ਕਿ ਬਹੁਤ ਪਰੇਸ਼ਾਨੀ ਹੁੰਦੀ ਹੈ ਰਸਤੇ ਵਿੱਚ ਵੀ ਬੱਚਿਆਂ ਨੂੰ, ਉੱਥੇ ਵੀ। ਪਰ ਇਸ ਟਾਈਮ pm modi ਔਰ ਪ੍ਰੈਜ਼ੀਡੈਂਟ ਜਿਹੜੇ ਟਰੰਪ ਨੇ, ਦੋਵੇਂ ਹੀ ਇਸ ਗੱਲ ਵੱਲ ਆਏ ਹੋਏ ਨੇ ਕਿ ਜਿੰਨੇ ਵੀ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਵਾਪਸ ਇੰਡੀਆ ਭੇਜਿਆ ਜਾਵੇ। ਕੱਲ ਇੱਕ ਸੌ ਉੱਨੀ ਲੋਕਾਂ ਦਾ ਜਹਾਜ਼ ਹੈ ਜਿਹੜਾ amristar ਆ ਸਕਦਾ ਹੈ। ਜਹਾਜ਼ ਆਰਮੀ ਦਾ ਹੋਵੇਗਾ ਜਾਂ ਕਿਹੜਾ ਹੋਵੇਗਾ, ਇਸ ਬਾਰੇ ਹਜੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਪਰ ਇਹ ਜਾਣਕਾਰੀ ਹੈਗੀ ਹੈ ਕਿ ਇੱਕ ਸੌ ਉੱਨੀ ਲੋਕਾਂ ਨਾਲ ਭਰਿਆ ਜਹਾਜ਼ ਕੱਲ amristar ਜਿਹੜਾ ਉਤਰ ਸਕਦਾ ਹੈ। ਬਹੁਤ ਧੰਨਵਾਦ।